ਲੋ ਵੀ ਦੋਸਤੋ, ਅੱਜ ਅੰਮ੍ਰਿਤਸਰ ਦੀ ਗਲੀ ਚ ਘੁੰਮਦੇ ਘੁੰਮਦੇ ਤੁਹਾਨੂੰ ਲੈ ਕੇ ਆਏ ਹਾਂ ਗਿਆਨ ਦੀ ਲੱਸੀ। ਹਾਂਜੀ, ਗਿਆਨ ਦੀ ਲੱਸੀ ਜੋ ਕਿ ਆਪਣੀ ਪੇੜੇ ਵਾਲੀ ਲੱਸੀ ਦੇ ਕਰਕੇ ਮੋਸਟ ਵਾਇਰਲ ਦਾ ਮੋਸਟ ਫੇਮਸ ਲੱਸੀ ਵਾਲੇ ਹੈਗੇ ਦਾ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਬਾਲੀਵੁੱਡ ਦੇ ਦਿੱਗਜ ਦਿੱਗਜ ਸਟਾਰ ਜਿਵੇਂ ਦਾ ਗ੍ਰੇਟ ਖਲੀ, 10 ਪਲੱਸ ਦੇ ਰਹਿ ਚੁੱਕੇ ਮਸ਼ਹੂਰ ਜੱਜ ਰੈਮੋ ਡਿਸੂਜ਼ਾ ਤੇ ਮੋਸਟ ਵਾਇਰਲ ਟੀਵੀ ਸ਼ੋਅ
ਨਮਕ ਸ਼ਮਕ ਦੇ ਸ਼ੈਫ ਹਰਪਾਲ ਸਿੰਘ ਵੀ ਇਹਨਾਂ ਦੇ ਜਬਰਾ ਫੈਨ ਨੇ।
नमक शमक नमक शमक डाल देते हैं।
ਬਾਕੀ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਾਡੇ ਚੈਨਲ Habibi foods ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਕਿ ਤੁਹਾਡੇ ਇੱਕ ਸਬਸਕ੍ਰਾਈਬ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ ਇਦਾਂ ਦਾ ਹੋਰ ਵਧੀਆ ਵਧੀਆ ਕੰਟੈਂਟ ਤੁਹਾਡੇ ਲਈ ਲੈ ਕੇ ਆਉਣ ਲਈ। ਅੱਜ ਵੀਡੀਓ ਵੱਲ ਵਧਦੇ ਹਾਂ।
ਇਹ ਦੋਸਤੋ ਮੰਗਵਾ ਲਿੱਤੇ ਗਏ ਨੇ ਮੱਖਣ ਦੇ ਪੇੜੇ, ਜਿਹੜੇ ਕਿ ਲੱਸੀ ਦੇ ਮੇਨ ਇੰਗਰੀਡੀਐਂਟ ਨੇ, ਜਿਨ੍ਹਾਂ ਤੋਂ ਮੱਖਣ ਕੱਢ ਕੇ ਬਾਅਦ ਚੋਂ ਲੱਸੀ ਦੇ ਉੱਤੇ ਪਾਇਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਭਪ੍ਰੀਤ ਹੈ।
ਕਿੰਨੇ ਸਾਲ ਹੋ ਗਏ ਭਾਜੀ ਆਪਣੀ ਸ਼ੌਪ ਨੂੰ ਇੱਥੇ?
95 ਇਅਰਸ।
ਕਿੰਨੀ ਪੀੜ੍ਹੀ ਹੈਗੀ ਤੁਹਾਡੀ? ਕੀ ਭਾਜੀ ਰਾਜ ਕੀ ਹੈ ਤੁਹਾਡੀ ਲੱਸੀ ਦਾ ਕਿ ਲੋਕੀ ਇੰਨੀ ਦੂਰੋਂ ਦੂਰੋਂ ਪੀਣ ਆਉਂਦੇ ਆ?
ਰਾਜ਼ ਕੁਛ ਨਹੀਂ ਹੈ ਵੀਰੇ, ਰਾਜ਼ ਕੀ, ਅਸੀਂ ਕਿਹੜਾ ਕੁਛ ਤੁਹਾਡੇ ਕਿਹੜੇ ਸੀਕ੍ਰੇਟ ਮਸਾਲੇ ਸਾਹਮਣੇ ਆ ਜੋ ਵੀ ਆ।
ਜਿਹੜੀ ਦੁੱਧ ਭਾਈ ਦੁੱਧ ਦਹੀਂ
ਰਾਜ਼ ਉਹ ਰਾਤ ਆ ਜਿਹੜਾ ਜਿਹਨੂੰ ਕੋਈ ਸਾਹਮਣੇ ਨਾ ਬਣਾਉਣੀ ਹੋਵੇ, ਆਪਾਂ ਦੇ ਸਾਹਮਣੇ ਬਣਾਈ।
ਨਾਲ ਨਾਲ ਕੀ ਦੁੱਧ ਪਾ ਰਹੇ ਲੱਸੀ 'ਚ?
ਨਹੀਂ, ਲੱਸੀ ਪਾਈ ਹੈ, ਥੋੜਾ ਸਮੂਥ ਹੋ ਜਾਊਗਾ ਇਸ ਕਰਕੇ।
ਅੱਛਾ ਅੱਛਾ, ਹੋਰ ਸਮੂਥ ਕਰਨ ਵਾਸਤੇ। ਤੇ ਇੱਕ ਲੱਸੀ ਵਿੱਚ ਕਿੰਨੇ ਕੁ ਪੇੜੇ ਪੈ ਜਾਂਦੇ ਆ?
ਦੋ ਦੋ ਢਾਈ।
ਢਾਈ ਪੇੜੇ। ਕੀ ਗਲਾਸ ਦੇ ਇੱਕ ਲੱਸੀ ਦਾ ਰੇਟ?
100 ਰੁਪਏ।
100 ਰੁਪਏ ਇੱਕ ਗਲਾਸ। ਮੈਂ ਸੁਣਿਆ ਭਾਜੀ ਬੜੇ ਬੜੇ ਮਸ਼ਹੂਰ ਕਲਾਕਾਰ ਜਿਹੜੇ ਇੱਥੋਂ ਲੱਸੀ ਪੀ ਕੇ ਗਏ ਆ।
ਹਾਂਜੀ, ਆਉਂਦੇ ਆ, ਮੋਸਟਲੀ ਆਉਂਦੇ ਆ।
ਆਉਂਦੇ ਰਹਿੰਦੇ ਆ। ਮਤਲਬ ਜਿਹੜਾ ਦਰਸ਼ਨ ਕਰਨ ਆਉਂਦਾ ਇੱਕ ਵਾਰੀ ਲੱਸੀ ਇੱਥੋਂ ਤੁਹਾਡੇ ਕੋਲ ਪੀ ਕੇ ਜਾਂਦਾ।
ਹਾਂਜੀ।
ਹੱਥ ਨਾਲ ਬੀਟ ਕੀਤੀ ਜਾਂਦੀ, ਮਸ਼ੀਨ ਦੀ ਵਰਤੋਂ ਕਰਦੇ ਕਈ, ਬਟ ਜੋ ਅਥੈਂਟਿਕ ਜੋ ਟੇਸਟ ਜਿਹੜਾ ਕਹਿੰਦੇ ਆ ਕਿ ਜੋ ਪੁਰਾਣਾ ਜਿਹੜਾ ਰਿਵਾਜ ਚੱਲਿਆ ਆ ਰਿਹਾ ਹੱਥ ਨਾਲ ਜੋ ਬਣਾਉਣ ਦਾ, ਉਹ ਭਾਜੀ ਅੱਜ ਵੀ ਬਰਕਰਾਰ ਰੱਖਦੇ ਹੋਏ ਕੰਮ ਕਰਦੇ ਪਏ ਦੁਕਾਨ ਤੇ।
ਬਹੁਤ ਅੱਛਾ ਹੈ।
ਤੇ ਆ ਜਿਹੜੇ ਸਾਡੇ ਜਿਹੜੇ ਪੇੜੇ ਆ, ਜਿਹੜਾ ਪੇੜਿਆਂ ਦਾ ਪਹਿਲਾਂ ਜਿਹੜਾ ਨਾ ਘਿਓ ਕੱਢਿਆ ਜਾਊਗਾ ਜਾਂ ਮੱਖਣ ਕਹਿ ਲਓ, ਕਿ ਜਿੰਨਾ ਕਿ ਮੇਨ ਇੰਗਰੀਡੀਐਂਟ ਹੈ ਜਿਹੜਾ, ਜਿੰਨਾ ਫਲੇਵਰ ਪੂਰਾ ਲੱਸੀ ਦੇ ਵਿੱਚ ਆਉਣਾ ਵਾ। ਆਪਾਂ ਜੀ ਮਲਾਈ ਕੱਢ ਕੇ ਰੱਖੀ ਹੋਈ ਸਾਈਡ ਤੇ, ਦਹੀਂ ਦੀ ਮਲਾਈ ਹੁੰਦੀ ਹੈ
ਹਾਂਜੀ, ਦਹੀਂ।
ਠੰਡੀ ਕਰਨ ਵਾਸਤੇ।
ਹਾਂਜੀ।
ਪਹਿਲਾਂ ਭਾਈ ਨੇ ਸਾਨੂੰ ਮਨਾ ਕਰਤਾ ਸੀ ਤੇ ਆਪ ਬਣਾਉਣ ਵਾਸਤੇ ਕਿ ਭਾਈ ਕਹਿ ਰਿਹਾ ਜੀ ਸਵੇਰ ਦੀ ਇੰਨੀ ਕੁ ਬਣਾ ਚੁੱਕੇ, ਮੇਰਾ ਮੋਢਾ ਦਰਦ ਹੋ ਰਿਹਾ। ਤੇ ਕੰਮ ਤੁਸੀਂ ਅੰਦਾਜ਼ਾ ਲਗਾ ਸਕਦੇ ਕਿ ਇੰਨਾ ਕੰਮ ਹੈਗਾ ਦੁਕਾਨ ਤੇ ਭਾਈ ਉਹਨਾਂ ਦੇ। ਬਰਕਤ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੀ ਇੰਨੀ, ਜਾਂ ਨਾਂ ਕਹਿ ਲਓ ਜਾਂ ਇੱਕ ਹੱਥ ਦਾ ਟੇਸਟ ਕਹਿ ਲਓ ਕਿ ਇੰਨਾ ਆ ਭਾਈ ਦਾ ਕਿ ਲੋਕੀ ਦੂਰੋਂ ਦੂਰੋਂ ਆਉਂਦੇ ਜੇ ਕਰੀ ਆ ਕੇ ਲੱਸੀ ਜ਼ਰੂਰ ਪੀ ਕੇ ਜਾਂਦੇ। ਦੇਖ ਲਓ ਕਿ ਪੂਰੀ ਮਿਹਨਤ ਲੱਗਦੀ ਹੈ ਕਿ ਆ ਪੇੜਿਆਂ ਨੂੰ ਸਪੈਸ਼ਲ ਜਿਹੜਾ ਭਾਜੀ ਬੀਟ ਕਰਦੇ ਆ ਚੰਗੀ ਤਰ੍ਹਾਂ, ਮਿਹਨਤ ਪੂਰੀ ਹੈ, ਫੇਰ ਹੀ ਜਿਹੜਾ ਕਿ ਟੇਸਟ ਜਿਹੜਾ ਇਹਦੇ ਵਿੱਚ ਲੱਸੀ ਦੇ ਵਿੱਚ ਆਉਂਦਾ ਵਾ। ਤੇ ਆ ਭਾਈ ਗੜਵਾ ਪਿੱਤਲ ਦਾ?
ਕਹਿ ਦਾ ਪੁਰਾਣਾ ਕਹਿ ਹੁੰਦੀ ਸੀ ਨਾ, ਜਿਹੜੇ ਕਲੀ ਹੁੰਦੇ ਸੀ, ਪਿੱਤਲ ਦਾ ਕਲੀ ਨਹੀਂ ਹੁੰਦਾ ਸੀ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ।
ਪੁਰਾਣੇ ਟਾਈਮ 'ਚ ਕਹਿ ਜਿਹੜੇ ਹੁੰਦੇ ਸੀ ਨਾ, ਜਿਹੜਾ ਪਿੰਡਾਂ 'ਚ ਆਵਾਜ਼ ਆਉਂਦਾ ਹੁੰਦਾ ਸੀ, ਭਾਂਡੇ ਕਲੀ ਕਰਾਓ, ਇਹ ਉਹ ਭਾਂਡਾ।
ਹਾਂਜੀ ਹਾਂਜੀ, ਠੀਕ ਹੈ ਠੀਕ।
ਭਾਂਡੇ ਕਲੀ ਕਰਾ ਲਓ।
ਇਹ ਜੀ ਸਾਡਾ ਜਿਹੜਾ ਹੁਣ ਮੱਖਣ ਆ ਜਿਹੜਾ ਇਹ ਨਿਕਲ ਕੇ ਹੋ ਗਿਆ ਜੀ ਤਿਆਰ। ਆ ਗਿਆ ਜੀ ਮੱਖਣ। ਇਹ ਆ ਜਿਹੜੀ ਪਹਿਲਾਂ ਦਹੀਂ ਦੀ ਜਿਹੜੀ ਮਲਾਈ ਆ ਉਹ ਲਾਹ ਕੇ ਬਰਫ਼ ਦੇ ਉੱਤੇ ਰੱਖ ਦਿੱਤੀ ਜਾਂਦੀ ਹੈ।
ਦੋ ਲੱਸੀਆਂ ਦੇ, ਦੋ ਲੱਸੀਆਂ ਦਿਓ।
ਮਲਾਈ ਵੀ ਤੁਸੀਂ ਥਿਕਨੈਸ ਚੈੱਕ ਕਰ ਸਕਦੇ ਹੋ, ਮਲਾਈ ਦੇਖੋ ਕਿੱਡੀ ਮੋਟੀ ਮਲਾਈ ਆ।
ਕੌਣ?
ਮੇਰੇ ਖਿਆਲ ਨਾਲ ਭਾਈ ਨੇ 5 ਕਿਲੋ ਦੀ ਭਾਈ ਪਰਾਤ ਹੁੰਦੀ ਹੋਣੀ ਇੱਕ, ਮੇਰੇ ਖਿਆਲ ਨਾਲ 2.5 ਕਿਲੋ ਦੇ ਉੱਤੇ ਭਾਈ ਨੇ ਮਲਾਈ ਲਾਤੀ ਆ।
ਹੁਣ ਇਸ ਤੋਂ ਬਾਅਦ ਜਿਹੜਾ ਮੱਖਣ ਸੀ, ਮੱਖਣ ਦੇ ਵਿੱਚ ਜਿਹੜਾ ਪਾਣੀ ਸੀ ਉਹਨੂੰ ਫਿਰ ਗੜਵੇ 'ਚ ਪਾਇਆ ਜਾਂਦਾ ਤੇ ਨਾਲ ਉਹਦੇ ਵਿੱਚ ਪਾ ਕੇ ਦਹੀਂ ਤੇ ਨਾਲ ਪਾ ਕੇ ਸ਼ੱਕਰ ਤੇ ਉਹਨੂੰ ਚੰਗੀ ਤਰ੍ਹਾਂ ਫਿਰ ਫੈਂਟਿਆ ਜਾਂਦਾ, ਜੋ ਲੱਸੀ ਤਿਆਰ ਕੀਤੀ ਜਾਂਦੀ ਹੈ। ਨਾਲ ਦੀ ਨਾਲ ਭਾਜੀ ਵੱਲੋਂ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਪਾਇਆ ਜਾਂਦਾ ਦੁੱਧ, ਜੋ ਕਿ ਲੱਸੀ ਦੀ ਜਿਹੜੀ ਸਮੂਥਨੈਸ ਨੂੰ ਇਨਕਰੀਜ਼ ਕਰਦਾ ਆ ਤੇ ਇਹਦੇ ਨਾਲ ਉਹਦਾ ਟੈਕਸਚਰ ਹੋਰ ਵਧੀਆ ਹੋ ਜਾਂਦਾ, ਪੀਣ 'ਚ ਹੋਰ ਸਵਾਦ ਲੱਗਦੀ ਆ। ਚੰਗੀ ਤਰ੍ਹਾਂ ਭਾਜੀ ਵੱਲੋਂ ਜਿਹੜੀ ਹੈ ਲੱਸੀ ਰੜਕੀ ਜਾਂਦੀ ਹੈ ਤੇ ਲੋਕਾਂ ਨੂੰ ਇਸ ਤੋਂ ਬਾਅਦ ਜਿਹੜੀ ਆ ਸਰਵ ਕੀਤੀ ਜਾਂਦੀ ਆ ਮੱਖਣ ਤੇ ਜਿਹੜੀ ਆ ਦਹੀਂ ਦੀ ਉੱਤੋਂ ਜਿਹੜੀ ਮਲਾਈ ਉਤਾਰੀ ਗਈ ਆ ਉਹ ਰੱਖ ਕੇ। ਬਾਕੀ ਇੱਦਾਂ ਦੀਆਂ ਹੋਰ ਵਧੀਆ ਵਧੀਆ ਫੂਡ ਦੇ ਅਕੋਰਡਿੰਗ ਵੀਡੀਓਜ਼ ਵੇਖਣ ਲਈ ਸਾਡੇ ਚੈਨਲ Habibi foods ਨੂੰ ਜਰੂਰ ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਡੇ ਇੱਕ ਸਬਸਕ੍ਰਾਈਬ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਰਹਿੰਦੀ ਆ ਇੱਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਣ ਲਈ। ਬਾਕੀ ਆ ਜਾਓ ਵੀਡੀਓ ਵੱਲ ਵੱਧਦੇ ਹਾਂ ਤੇ ਟੇਸਟ ਕਰਦੇ ਹਾਂ ਲੱਸੀ ਦਾ ਟੇਸਟ ਕਿਹੋ ਜਿਹਾ ਤੇ ਤੁਹਾਨੂੰ ਦੱਸਦੇ ਹਾਂ ਕਿਉਂ ਇਹ ਖਾਸ ਹੈ ਇੰਨੀ ਤੇ ਕਿਉਂ ਇੰਨਾ ਜ਼ਿਆਦਾ ਕਰੇਜ਼ ਅੰਮ੍ਰਿਤਸਰ ਦੇ ਵਿੱਚ ਇਸ ਲੱਸੀ ਦਾ।
ਇਹ ਆ ਗਏ ਸਾਡੇ ਗਲਾਸ।
ਕਿੰਨੇ ਦੋ ਹੈ?
ਇਹ ਚੱਕਿਆ ਭਾਈ ਨੇ, ਪਹਿਲਾਂ ਆਊਗੀ ਜਿਹੜੀ ਦਹੀਂ ਦੀ ਭਾਈ ਨੇ ਮਲਾਈ ਲਾਈ ਸੀ ਉੱਤੇ, ਇਹ ਮਲਾਈ ਆ ਗਈ ਤੇ ਆ ਆ ਗਿਆ ਜੀ ਮੱਖਣ। ਮੱਖਣ ਦੀ ਤੁਸੀਂ ਕੁਆਂਟੀਟੀ ਚੈੱਕ ਕਰ ਸਕਦੇ ਜੇ ਤੇ ਆਹ ਗਲਾਸ ਦਾ ਸਾਈਜ਼ ਚੈੱਕ ਕਰੋ, ਸਾਈਜ਼ ਚੈੱਕ ਕਰੋ ਤੁਸੀਂ ਗਲਾਸ ਦਾ, ਬਸ ਕਿੱਡਾ ਤਗੜਾ ਗਲਾਸ ਹੈ ਕਿ ਇੱਕ ਬੰਦੇ ਵਾਸਤੇ ਇਨਫ ਆ ਕਿ ਤੁਸੀਂ ਤਾਂ ਭਾਵੇਂ ਰੋਟੀ ਖਾਧੀ ਭਾਵੇਂ ਨਹੀਂ ਖਾਧੀ, ਤੇ ਇੱਕ ਗਲਾਸ ਨਾਲ ਤੁਹਾਡਾ ਹੈ ਕਿ ਆਪ ਰੋਟੀ ਖਾਣ ਦੀ ਤੁਹਾਨੂੰ ਲੋੜ ਨਹੀਂ ਆ। ਪੂਰਾ ਫੁੱਲੀ ਲੋਡਡ ਗਲਾਸ ਹੈ ਇੱਕ, ਆ ਤੁਸੀਂ ਚੈੱਕ ਕਰ ਸਕਦੇ ਹੋ। ਆ ਇੰਨਾ ਮੱਖਣ ਭਾਈ ਨੇ ਰੱਖ ਕੇ ਦਿੱਤਾ, ਨਾਲ ਨਾਲ ਮਲਾਈ, ਆ ਦੇਖੋ ਨਾਲ ਮਲਾਈ ਤੇ ਨਾਲ ਮੱਖਣ। ਪਹਿਲਾਂ ਟੇਸਟ ਕਰਦੇ ਮੱਖਣ ਦੀ ਇੱਕ ਬਾਈਟ ਲੈਂਦੇ ਆ ਪਹਿਲਾਂ।
ਇਹ 100 ਰੁਪਏ ਦਾ ਇਹ ਵਾਲਾ
ਅਲਟੀਮੇਟ ਸੱਚੀ ਆ ਕਿ ਮੂੰਹ 'ਚ ਰੱਖਦੇ ਮੱਖਣ ਜਿਹੜਾ ਨਾ ਮੈਂ ਪਤਾ ਹੀ ਨਹੀਂ।
ਪੇਟੀ ਮੇ ਰੱਖੋ।
ਤੇ ਹੁਣ ਵਾਰੀ ਆ ਗਈ ਮਲਾਈ ਦੀ, ਜਿਹੜੀ ਭਾਈ ਨੇ ਦਹੀਂ ਦੇ ਉੱਤੋਂ ਲਾਈ ਸੀ ਮਲਾਈ।
ਹਾਂਜੀ।
ਬਹੁਤ ਵਧੀਆ ਮਲਾਈ ਦੀਆਂ ਥਿਕਨੈਸ ਪੂਰੀ ਆ।
ਬਾਕੀ ਦੋਸਤੋ ਲੱਸੀ ਤੁਹਾਨੂੰ ਬਹੁਤ ਵਧੀਆ ਲੱਗੀ, ਲੱਗੇ ਵੀ ਕਿਉਂ ਨਾ ਅੰਮ੍ਰਿਤਸਰ ਦੀ ਬੈਸਟ ਮੋਸਟ ਵਾਇਰਲ ਜਿਹੜੀ ਲੱਸੀ ਹੈਗੀ ਆ ਗਿਆਨੀ ਜੀ ਦੀ ਲੱਸੀ। ਇੱਕ ਵਾਰੀ ਆਓ ਜ਼ਰੂਰ, ਟਰਾਈ ਜ਼ਰੂਰ ਕਰੋ। ਮੇਰੇ ਵੱਲੋਂ ਤੇ ਮੋਸਟ ਰੈਕਮੈਂਡਡ ਲੱਸੀ ਆ, ਤੁਹਾਨੂੰ ਟਰਾਈ ਕਰਨੀ ਜ਼ਰੂਰ ਤੇ ਡੈਫੀਨੇਟਲੀ ਬਣਦੀ ਹੀ ਬਣਦੀ ਆ।
ਚਲੋ ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ।
ਪੰਜਾਬ ਦੀ ਲੱਸੀ ਹੋਵੇ ਤੇ ਟਰਾਈ ਕੀਤੀ ਨਾ ਜਾਵੇ, ਇਹ ਕਿੱਦਾਂ ਹੋ ਸਕਦਾ ਆ।
ਕਿੱਦਾਂ ਬ్రో, ਲੱਸੀ ਲੁੱਸੀ ਪੀ ਲਈ ਬ్రో?
ਲੋਕੇਸ਼ਨ ਤੁਹਾਨੂੰ ਦੱਸ ਦਿੰਨੇ ਆ ਆਪਾਂ। ਮੋਸਟਲੀ ਮੈਂ ਵੇਖਿਆ ਕਿ ਟੂਰਿਸਟਾਂ ਨੂੰ ਜਾਂ ਲੋਕਾਂ ਨੂੰ ਏਰੀਆ ਦਾ ਪਤਾ ਨਹੀਂ ਲੱਗਦਾ। ਇਹ ਤੁਸੀਂ ਕਿ ਜਦੋਂ ਵੀ ਗੋਲਡਨ ਟੈਂਪਲ ਆਓਗੇ ਤੇ ਉੱਥੋਂ ਤੁਸੀਂ ਡਾਇਰੈਕਟ ਵੀ ਜੋ ਆਟੋ ਕਰ ਸਕਦੇ, ਰਿਕਸ਼ਾ ਕਰ ਸਕਦੇ। ਜੇਕਰ ਪੈਦਲ ਆਉਣਾ ਤੇ ਰੀਜੈਂਟ ਟਾਕੀ ਦੇ ਕਟਰਾ ਸ਼ੇਰ ਸਿੰਘ ਦੇ ਕੋਲ ਜੋ ਇਹਨਾਂ ਦੀ ਸ਼ੋਪ ਪੈਂਦੀ ਹੈ, ਗਿਆਨ ਜੀ ਦੀ ਲੱਸੀ ਦੇ ਨਾਂ ਤੋਂ ਇਹ ਮਸ਼ਹੂਰ ਨੇ। ਦੋ ਦੁਕਾਨਾਂ ਦੋਨੇ ਹੀ ਇਹਨਾਂ ਦੀਆਂ ਆਪਣੀਆਂ ਨੇ। ਬਾਕੀ ਆਓ ਜ਼ਰੂਰ ਟਰਾਈ ਜ਼ਰੂਰ ਕਰੋ।
ਇੱਦਾਂ ਦੀ ਹੋਰ ਵਧੀਆ ਵੀਡੀਓ ਵੇਖਣ ਲਈ ਸਾਡਾ ਚੈਨਲ Habibi foods ਜ਼ਰੂਰ ਸਬਸਕ੍ਰਾਈਬ ਕਰ ਲਿਓ।
ਕਿਉਂਕਿ ਇਦਾਂ ਦਾ ਹੋਰ ਵਧੀਆ ਵਧੀਆ ਕੰਟੈਂਟ ਔਨ the ਵੇ ਹੈ।